ਸਤਿ ਸ਼੍ਰੀ ਅਕਾਲ ਫਰੈਂਡਸ, ਕਿਵੇਂ ਹੋ ਸਾਰੇ ਜਾਣੇ? Welcome back to my YouTube and Instagram family. ਅੱਜ ਸਵੇਰੇ ਸਵੇਰੇ New ਈਅਰ ਤੇ ਸਾਰੀਆਂ ਜਣੀਆਂ ਹੋਣ ਲੱਗੀਆਂ ਹੋਈਆਂ ਰੈਡੀ। ਦੇਖੋ ਕਿਵੇਂ ਬੈਠੀਆਂ ਸਜੀਆਂ ਹੋਈਆਂ, ਹੇਅਰ ਸਟਾਈਲਿੰਗ ਕਰਾ ਰਹੀਆਂ ਨੇ ਸੇਮ ਸੇਮ। ਇੱਧਰ ਕੋਮਲ ਕਰ ਰਹੀ ਹੈ ਖੁਸ਼ ਤੇ।
ਹੈਪੀ ਨਿਊ ਈਅਰ ਦੋਸਤੋ।
ਤੁਸੀਂ ਨਹੀਂ ਕਹੋਗੇ ਹੈਪੀ ਨਿਊ ਈਅਰ ਦੋਸਤੋ?
ਹੈਪੀ ਨਿਊ ਈਅਰ ਸਾਰਿਆਂ ਨੂੰ, ਰੱਬ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਇਹ ਸਾਲ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇ।
Thank you ਜੀ। ਤੁਸੀਂ ਨਹੀਂ ਕਹੋਗੇ ਹੈਪੀ ਨਿਊ ਈਅਰ ਜੀ? Happy new year
all YouTube and Instagram channel.
ਆਹ ਦੇਖ ਲਓ ਹਾਲ, ਆਪਦਾ Makeup ਨਹੀਂ ਆਪ ਹੋ ਰਿਹਾ, ਉਧਰ ਲੱਗੀ ਪਈ ਆ ਜੋਰਾਂ ਤੇ, ਕਹਿੰਦੀ ਮੈਂ ਨਾ ਪਿੱਛੇ ਰਹਿ ਜਾ।
ਆਹ ਵੇਖ ਲਓ।
ਓ ਮਾਈ ਗॉड, ਉਹਨੂੰ Makeup ਨਹੀਂ ਕਰਨਾ ਆਉਂਦਾ?
ਆਉਂਦਾ, ਤਿਆਰ।
ਅਸੀਂ ਚੱਲੇ ਹਾਂ ਦਮਦਮਾ ਸਾਹਿਬ ਗੁਰਦੁਆਰਾ ਸਾਹਿਬ ਤੇ ਆ ਜਾਂਦਾ ਬਾਹਰ। ਇੱਧਰ ਮੈਂ ਕਰਨ ਲੱਗੀ ਸੀ ਗੱਡੀ ਸਟਾਰਟ। ਮਿਲਦੇ ਆ ਤੁਹਾਨੂੰ। ਹਾਏ, ਰੋਜ਼ ਵੀ ਸੁੱਕਿਆ ਪਿਆ ਸਾਡਾ ਵਿਚਾਰਾ। ਇਹ ਉਹਦੇ ਦਾ ਕਿਸੇ ਨੇ ਰੋਜ਼ ਕੱਢਿਆ ਹੀ ਨਹੀਂ ਹਨਾ?
ਜੀ ਤੁਹਾਨੂੰ ਤਾਂ ਦਿੱਤਾ ਸੀ।
ਅੱਛਾ ਜੀ।
ਹਾਂਜੀ।
ਠੰਡੀ ਹਵਾ ਚੱਲਦੀ ਹੈ ਹਨਾ? ਆ ਜਾਓ ਫਿਰ ਗੱਡੀ 'ਚ ਬੈਠੋ।
ਮੈਂ ਤੁਹਾਨੂੰ ਰੈੱਡ ਰੋਜ਼, ਮੈਂ ਤੁਸੀਂ ਆਪ ਹੀ red rose.
Oh my God, thank you.
ਲਓ ਜੀ, ਅਸੀਂ ਚੱਲੇ ਸੀ ਗੁਰੂ ਘਰ ਮੱਥਾ ਟੇਕਣ ਸਾਰੇ ਜਣੇ। ਹਾਈ ਹਾਈ ਦੀਦੀ। ਦੀਦੀ ਆ ਜਾਓ।
ਆਪਣੇ ਪੁੱਤ ਵਾਰ ਕੇ ਸਾਨੂੰ ਆਪਣੇ ਪੁੱਤ ਬਣਾ ਲਿਆ। ਚਾਰ ਬਿੰਦੀ ਪੁੱਤ ਸਨ, ਚਾਰ ਉਹਦੀ ਚਾਰ ਪੰਖ ਦੀ ਉੱਤੋਂ ਵਾਰ ਦਿੱਤੇ ਤੇ ਮਹਾਰਾਜ ਨੇ ਸਾਨੂੰ।
ਜੀ ਆ ਗਏ ਸੀ ਅਸੀਂ ਵਾਪਸ ਮੱਥਾ ਟੇਕ ਕੇ। ਆ ਵੇਖ, ਬਹਿਣ ਦੀ ਤਿਆਰੀ ਕਿੰਨੀ ਜਲਦੀ ਆ। ਨਹੀਂ ਨਹੀਂ, ਬਹਿ ਜਾ।
ਲਓ ਜੀ, ਹੁਣ ਅਸੀਂ ਗੁਰੂ ਘਰ ਤੋਂ ਆਏ ਸੀ ਐਰੋ ਹੱਬ ਫੋਟੋ ਸ਼ੂਟ ਕਰਨ।
ਤੇ ਅਸੀਂ ਆਪਣੇ ਕੋਲੇ ਕਸਟਮਰ ਨੇ ਪਾਉਣੇ ਸੀ ਨੇਲਸ ਤੇ ਆਪਾਂ ਕਰ ਰਹੇ ਸੀ ਉਹਦੇ ਨੇਲ। ਤੇ ਪਹਿਲਾਂ ਹੈਡ ਵਾਸ਼ ਕੀਤਾ ਸੀ, ਡਰਾਈ ਕੀਤੀ ਸੀ, ਉਹਦੀ ਆਪਾਂ ਕਲਿੱਪ ਲੈਣੀ ਭੁੱਲ ਗਏ ਸੀ। ਤੇ ਮੈਂ ਕਹਿ ਰਹੀ ਸੀ ਕਿ ਤੁਸੀਂ ਆਪ ਵੀ ਕੋਈ ਗੱਲ ਚੇਤੇ ਰੱਖ ਲਿਆ, ਕਲਿੱਪ ਬਣਾ ਲਿਆ ਕਰੋ। ਤੇ ਇੰਨੇ ਨੂੰ ਆਪਣੇ ਘਰ ਦੇ ਕਰਦੇ ਨੇਲਸ ਆਲਮੋਸਟ ਹੋਣ ਵਾਲਾ ਸੀਗਾ ਡਨ। ਤੇ ਉਸ ਤੋਂ ਬਾਅਦ ਕੁੜੀਆਂ ਨੇ ਜਾਣਾ ਸੀ ਘਰੇ। ਅੱਜ ਕਹਿੰਦੀਆਂ ਦੀਦੀ ਅਸੀਂ ਛੇਤੀ ਜਾਵਾਂਗੇ। ਤੇ ਚਲੋ ਜੀ, ਇਹਨਾਂ ਨੂੰ ਕਰਦੇ ਕਰਦੇ ਆਪਣੇ ਨੇਲਸ ਹੋ ਗਏ ਸੀਗੇ ਡਨ ਤੇ ਕੁੜੀਆਂ ਚਲੇ ਗਈਆਂ।
ਲਓ ਜੀ, ਹੁਣ ਅਸੀਂ ਚੱਲੇ ਹਾਂ ਮਸ਼ਕਿਆਣਾ ਸਾਹਿਬ ਮੱਥਾ ਟੇਕਣ, ਫੈਮਿਲੀ ਟਾਈਮ। ਇੱਧਰ ਮੰਮੀ ਪਾਪਾ ਜੀ, ਇੱਧਰ ਭੂਆ ਤੇ ਇੱਧਰ ਮੈਂ।
ਨੈਣੀ ਦੇਖੋ ਗੁਰ ਦਰਸ਼ਨੋ, ਗੁਰ ਚਰਣੀ ਮੱਥਾ।